ਲੰਘੇ ਦਿਨੀ ਸ਼੍ਰੋਮਣੀ ਅਕਾਲੀ ਦਲ ਦੀ ਮੈਂਬਰਸ਼ਿਪ ਡਰਾਈਵ ਆਖਿਰਕਾਰ ਸ਼ੁਰੂ ਹੋ ਗਈ। ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਆਪਣੀ ਮੈਂਬਰਸ਼ਿਪ ਡਰਾਈਵ ਪਿੰਡ ਬਾਦਲ ਤੋਂ ਸ਼ੁਰੂ ਕੀਤੀ ਗਈ। ਸੁਖਬੀਰ ਸਿੰਘ ਬਾਦਲ ਦਾ ਸਭ ਤੋਂ ਪਹਿਲਾ ਬਿਆਨ ਆਇਆ ਔਰ ਉਸ ਤੋਂ ਬਾਅਦ ਉਹ ਮੈਂਬਰਸ਼ਿਪ ਡਰਾਈਵ ਥਾਂ-ਥਾਂ ਦੇ ਉੱਤੇ ਸ਼ੁਰੂ ਹੋ ਗਈ। ਕਦੀ ਤਰਨਤਾਰਨ ਤੋਂ ਖਬਰਾਂ ਆ ਰਹੀਆਂ ਸੀ, ਕਦੀ ਪਟਿਆਲੇ ਤੋਂ, ਕਦੀ ਕਿਸੇ ਹੋਰ ਜ਼ਿਲ੍ਹੇ ਤੋਂ, ਯਾਨੀ ਕਿ ਲਗਾਤਾਰ ਇਹ ਮੈਂਬਰਸ਼ਿਪ ਡਰਾਈਵ ਚੱਲ ਪਈ। ਵੱਧਦੀ ਵੱਧਦੀ ਬਹੁਤ ਸਾਰੇ ਮੈਂਬਰ ਭਰਤੀ ਹੋਣ ਲੱਗੇ। ਸ਼ੁਰੂਆਤ ਹੋਈ ਬਲਵਿੰਦਰ ਸਿੰਘ ਭੂੰਦੜ ਤੋਂ, ਡਾਕਟਰ ਦਲਜੀਤ ਸਿੰਘ ਚੀਮਾ ਨੇ ਉਹਨਾਂ ਨੂੰ ਪਰਚੀ ਕੱਟ ਕੇ ਦਿੱਤੀ, ਬਾਕੀ ਸਾਰੇ ਲੀਡਰ ਵੀ ਉੱਥੇ ਮੌਜੂਦ ਸੀ, ਉਹਨਾਂ ਦੀ ਵੀ ਮੈਂਬਰਸ਼ਿਪ ਡਰਾਈਵ ਦੇ ਵਿੱਚ ਸ਼ਮੂਲੀਅਤ ਹੋ ਗਈ। ਪਰ ਇੱਥੇ ਆ ਕੇ ਇੱਕ ਵਿਚਾਰ ਕਰਨਾ ਬਹੁਤ ਜ਼ਰੂਰੀ ਹੈ। ਲੰਘੇ ਦਿਨੀ ਸਿਰਫ ਮੈਂਬਰਸ਼ਿਪ ਡਰਾਈਵ ਨਹੀਂ ਸ਼ੁਰੂ ਹੋਈ, ਉਹਦੇ ਨਾਲ ਇੱਕ ਮੀਟਿੰਗ ਖਾਸ ਤੌਰ ਦੇ ਉੱਤੇ ਗੁਰਪ੍ਰਤਾਪ ਸਿੰਘ ਵਡਾਲਾ ਦੀ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ ਹੋਈ ਔਰ ਉਸ ਮੀਟਿੰਗ ਦੇ ਵਿੱਚ sgpc ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੀ ਸ਼ਾਮਲ ਸੀ। ਹੁਣ ਇੱਥੇ ਆ ਕੇ ਸਵਾਲ ਖੜਾ ਹੋ ਰਿਹਾ ਕਿ ਕੀ ਹਰਜਿੰਦਰ ਸਿੰਘ ਧਾਮੀ ਕਿਸੇ ਖਤਰੇ ਦੇ ਵਿੱਚ ਨੇ? ਇੱਕ ਨਿੱਜੀ ਚੈਨਲ ਦੇ ਵੱਲੋਂ ਨਿਊਜ਼ ਰਿਪੋਰਟ ਤਿਆਰ ਕੀਤੀ ਗਈ ਔਰ ਜਦੋਂ ਉਸ ਦੇ ਵਿੱਚ ਤੱਥ ਸੁਣੇ ਗਏ ਤਾਂ ਐਂ ਪ੍ਰਤੀਤ ਹੋਇਆ ਕਿ ਸ਼ਾਇਦ ਹੁਣ ਹਰਜਿੰਦਰ ਸਿੰਘ ਧਾਮੀ ਮੁਸ਼ਕਲ 'ਚ ਫਸ ਸਕਦੇ ਨੇ। ਇਹਦਾ ਕਾਰਨ ਕੀ ਹੈ? ਦਰਅਸਲ ਗੁਰਪ੍ਰਤਾਪ ਸਿੰਘ ਵਡਾਲਾ ਦਾ ਆਪਣੇ ਬਿਆਨ ਦੇ ਵਿੱਚ ਸਾਫ਼ ਕਹਿਣਾ ਸੀ ਕਿ ਜਥੇਦਾਰ ਸਾਹਿਬ ਨੇ ਇਸ ਨਵੀਂ ਭਰਤੀ ਪ੍ਰਕਿਰਿਆ ਪ੍ਰਕਿਰਿਆ ਨੂੰ ਮਾਨਤਾ ਨਹੀਂ ਦਿੱਤੀ, ਜਾਂ ਕਹਿ ਦਈਏ ਕਿ ਇਸ ਭਰਤੀ ਪ੍ਰਕਿਰਿਆ ਨੂੰ ਉਹ ਮੰਨਦੇ ਨਹੀਂ ਜਾਂ ਫਿਰ ਇਸ ਨੂੰ ਨਾਜਾਇਜ਼ ਠਹਿਰਾ ਦਿੱਤਾ। ਇਹ ਵੀ ਸਵਾਲ ਆਪਣੇ ਆਪ ਦੇ ਵਿੱਚ ਹੈਗਾ। ਪਰ ਇੱਥੇ ਆ ਕੇ ਹੁਣ ਸਵਾਲ ਖੜਾ ਹੁੰਦਾ ਹੈ ਕਿ ਜਦੋਂ ਸੱਤ ਮੈਂਬਰੀ ਕਮੇਟੀ ਬਣਾਈ ਗਈ ਸੀ, ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੇ ਵਿੱਚ ਇਹ ਸੀ ਕਿ ਸੱਤ ਮੈਂਬਰੀ ਕਮੇਟੀ ਬਣਾਉਣੀ ਹੈ, ਜਿਹੜੀ ਸੱਤ ਮੈਂਬਰੀ ਕਮੇਟੀ ਨੇ ਨਿਗਰਾਨੀ ਕਰਨੀ ਸੀ, ਜਿਵੇਂ ਕਿ ਗੁਰਪ੍ਰਤਾਪ ਵਡਾਲਾ ਨੇ ਕਲੀਅਰ ਕੀਤਾ ਕੱਲ, ਉਸ ਸੱਤ ਮੈਂਬਰੀ ਕਮੇਟੀ ਨੇ ਨਿਗਰਾਨੀ ਕਰਨੀ ਸੀ ਮੈਂਬਰਸ਼ਿਪ ਡਰਾਈਵ ਦੀ। ਉਹਦੇ ਪ੍ਰਧਾਨ ਕੌਣ ਸੀ? ਐਡਵੋਕੇਟ ਹਰਜਿੰਦਰ ਸਿੰਘ ਧਾਮੀ। ਹੁਣ ਇੱਥੇ ਆ ਕੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਬਾਰੇ ਜਦੋਂ ਅਕਾਲੀ ਲੀਡਰ ਜਿਹੜੇ ਅਕਾਲੀ ਦਲ ਤੋਂ ਅਲੱਗਾ ਹੋ ਚੁੱਕੇ ਨੇ ਉਹ ਗੱਲ ਕਰਦੇ ਨੇ, ਉਹ ਕਹਿੰਦੇ ਨੇ ਕਿ ਇੱਕ ਵਾਰ ਵੀ ਮੀਟਿੰਗ ਨਹੀਂ ਸੱਦੀ। ਬੁੱਧੀਜੀਵੀ ਜਦੋਂ ਗੱਲ ਕਰਦੇ ਨੇ ਕਿ ਸੱਤ ਮੈਂਬਰੀ ਕਮੇਟੀ ਦਾ ਕੀ ਬਣਨਾ, ਜਦੋਂ ਇੱਕ ਵਾਰ ਮੀਟਿੰਗ ਹੀ ਨਹੀਂ ਸੱਦੀ ਗਈ, ਜਦੋਂ ਤੋਂ ਹੁਕਮਨਾਮਾ ਜਾਰੀ ਹੋਇਆ ਉਹਦੇ ਵਿੱਚ ਸੱਤ ਮੈਂਬਰੀ ਕਮੇਟੀ ਦਾ ਜ਼ਿਕਰ ਸੀ, ਉਹਦੇ ਵਿੱਚ ਮੈਂਬਰਾਂ ਦੇ ਨਾਂ ਸੀ, ਉਸ ਤੋਂ ਬਾਅਦ ਇੱਕ ਵੀ ਮੀਟਿੰਗ ਕਨਵੀਨ ਹੀ ਨਹੀਂ ਕੀਤੀ ਗਈ ਪ੍ਰਧਾਨ ਵੱਲੋਂ। ਮੈਂਬਰਸ਼ਿਪ ਡਰਾਈਵ ਦੀ ਨਿਗਰਾਨੀ ਤਾਂ ਉਦੋਂ ਸ਼ੁਰੂ ਹੋਣੀ ਸੀ ਜਦੋਂ ਇਸ ਕਮੇਟੀ ਦੀ ਕੋਈ ਮੀਟਿੰਗ ਕੀਤੀ ਜਾਂਦੀ। ਇੱਥੇ ਆ ਕੇ ਹੁਣ ਸਵਾਲ ਸਾਰੇ ਆ ਉਹ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਉੱਤੇ ਖੜੇ ਹੋਣ ਲੱਗ ਗਏ ਨੇ ਕਿ ਕੀ ਹੁਣ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਉੱਤੇ ਕੋਈ ਐਕਸ਼ਨ ਹੋ ਸਕਦਾ? ਪੰਥਕ ਪੱਧਰ ਦੇ ਉੱਤੇ ਇਸ ਭਰਤੀ ਪ੍ਰਕਿਰਿਆ ਨੂੰ ਐਕਸੈਪਟ ਨਹੀਂ ਕੀਤਾ ਜਾ ਸਕਦਾ। ਗੁਰਪ੍ਰਤਾਪ ਵਡਾਲਾ ਦੇ ਲੰਘੇ ਕੱਲ ਵਾਲੇ ਬਿਆਨ ਤੋਂ ਇਹ ਕਲੀਅਰ ਹੁੰਦਾ ਹੈ ਕਿ ਸ਼ਾਇਦ ਜਥੇਦਾਰ ਸਾਹਿਬ ਵੀ ਇਹੀ ਗੱਲ ਕਹਿ ਰਹੇ ਆ। ਪਰ ਉਹਦੇ ਦਰਮਿਆਨ ਇੱਕ ਹੋਰ ਨੈਰੇਟਿਵ ਉੱਭਰਿਆ ਸੀ ਕਿ ਨਾ ਤਾਂ ਸਿੰਘ ਸਾਹਿਬ ਤੇ ਨਾ ਹੀ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਕਿਸੇ ਨੇ ਵੀ ਇੰਟਰਵੀਨ ਨਹੀਂ ਕੀਤਾ। ਭਰਤੀ ਪ੍ਰਕਿਰਿਆ ਜੇ ਸ਼ੁਰੂ ਹੋ ਗਈ, ਜੇ ਇਸ ਨੂੰ ਇਲੀਗਲ ਕਥਿਤ ਤੌਰ ਤੇ ਡਿਕਲੇਅਰ ਕੀਤਾ ਜਾ ਰਿਹਾ ਜਾਂ ਇਸ ਭਰਤੀ ਪ੍ਰਕਿਰਿਆ ਨੂੰ ਮੰਨਣ ਤੋਂ ਆਕੀ ਹੋ ਰਹੇ ਨੇ ਸਾਰੇ, ਤਾਂ ਇਸ ਦੇ ਵਿੱਚ ਇੰਟਰਵੈਂਸ਼ਨ ਤਾਂ ਕਿਸੇ ਦੀ ਨਹੀਂ ਹੋਈ, ਇਸ ਨੂੰ ਰੋਕਣ ਦੀ ਕੋਸ਼ਿਸ਼ ਕਿਸੇ ਨੇ ਨਹੀਂ ਕੀਤੀ। ਫਿਰ ਸਵਾਲ ਤਾਂ ਇੱਥੇ ਖੜਦਾ ਹੈ ਕਿ ਹੁਣ ਹੋਵੇਗਾ ਕੀ? ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਲੈ ਕੇ ਜੋ ਇੱਕ ਨਿੱਜੀ ਚੈਨਲ ਦੀ ਰਿਪੋਰਟ ਦੇ ਵਿੱਚ ਗੱਲ ਸਾਹਮਣੇ ਆ ਰਹੀ ਹੈ ਕਿ ਕੀ ਇਹ ਸੱਚ ਹੋਵੇਗਾ? ਕੀ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਉੱਤੇ ਇਸ ਦੀ ਗਾਜ ਡਿੱਗ ਸਕਦੀ ਹੈ? ਐਡਵੋਕੇਟ ਹਰਜਿੰਦਰ ਸਿੰਘ ਧਾਮੀ ਕੀ ਕਰਨਗੇ ਇੱਥੇ ਆ ਕੇ? ਹੁਣ ਸਾਰੀ ਗੱਲ ਇੱਥੇ ਖੜੀ ਹੈ। ਬੀਬੀ ਜਗੀਰ ਕੌਰ ਨਾਲ ਲੰਘੇ ਦਿਨੀ ਗੱਲ ਹੋਈ, ਉਹਨਾਂ ਨੇ ਸਿੱਧੇ ਇਲਜ਼ਾਮ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਉੱਤੇ ਲਗਾਏ ਨੇ ਕਿ ਪ੍ਰਧਾਨ ਦੀ, sgpc ਪ੍ਰਧਾਨ ਦੀ ਇਹ ਗਲਤੀ ਹੈ, ਜਿਨ੍ਹਾਂ ਨੇ ਉਹਨਾਂ ਹੁਕਮਨਾਮਿਆਂ ਨੂੰ ਐਨਫੋਰਸ ਕਰਨਾ ਸੀ ਜਾਂ ਕਰਾਉਣਾ ਸੀ, ਉਹ ਆਪਣਾ ਇਹ ਕੰਮ ਨਹੀਂ ਕਰ ਸਕੇ। ਇਹ ਬੀਬੀ ਜਗੀਰ ਕੌਰ ਨੇ ਕਿਹਾ। ਆਉਂਦਾ ਸਮਾਂ ਹੁਣ ਕੀ ਕੁਝ ਲੈ ਕੇ ਆਵੇਗਾ? ਕੀ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ? ਬੜੇ ਸਾਰੇ ਸਵਾਲ ਨੇ। ਆਪਣੇ ਵਿਚਾਰ ਕਮੈਂਟਸ ਵਿੱਚ ਦੱਸਣਾ ਨਾ ਭੁੱਲਣਾ ਔਰ ਬਣੇ ਰਹੋ one india punjabi.